ਅਸੀਂ ਸਰਦਾਰ ਸੁਖਪਾਲ ਸਿੰਘ ਭੁੱਲਰ ਦੀ ਦਿਸ਼ਾ ਨਿਰਦੇਸ਼ਾਂ ਦੇ ਕਾਗਜ਼ ਭਰਨ ਆਏ ਸੀ। ਜਦੋਂ ਅਸੀਂ ਪਾਸ ਦੇ ਅਮਨ ਮਾਨਤੀ ਦੇ ਨਾਲ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਵੀ ਡੀਐਸਪੀ ਸਾਹਿਬ, ਅਸੀਂ ਆਪੋਜੀਟ ਸਰਕਾਰ ਦੇ ਹੈਗੇ ਆ, ਕਾਂਗਰਸ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਅੱਜ ਆਪਦੇ ਕਾਗਜ਼ ਭਰਨ ਆਏ ਨੇ। ਡੀਐਸਪੀ ਸਾਹਿਬ ਨੇ ਪ੍ਰਸ਼ਾਸਨ ਨੂੰ ਭਰੋਸਾ ਦਵਾਇਆ ਕਿ ਤੁਸੀਂ ਆਣ ਕੇ ਸ਼ਾਂਤੀ ਦੇ ਨਾਲ ਸ਼ਾਂਤੀ ਦੇ ਨਾਲ ਆਓ, ਤੁਸੀਂ ਕਾਗਜ਼ ਭਰੋ, ਤੁਸੀਂ ਹੁੱਲੜਬਾਜ਼ੀ ਨਹੀਂ ਕਰਨੀ। ਅਸੀਂ ਅਮਨ ਮਾਨ ਦੇ ਨਾਲ ਜਦੋਂ ਉੱਥੇ ਪਹੁੰਚੇ ਗੇਟ ਤੇ, ਪ੍ਰਸ਼ਾ- ਜਦੋਂ ਅਸੀਂ ਉੱਥੇ ਪਹੁੰਚੇ ਹਾਂ, ਸਰਵਨ ਧੁੰਦ ਦੇ ਗੁੰਡੇ ਤੇ ਉਹਦਾ ਪੀਏ ਬੁਰਜ, ਉਹਨਾਂ ਨੇ ਬੜੀ ਤਾਦਾਦ ਦੇ ਵਿੱਚ ਜਿਹੜੇ ਗੁੰਡੇ ਸੱਦੇ ਸੀ ਅੰਦਰ, ਡੰਡੇ ਡਾਂਗਾਂ ਨੇ, ਤੇ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਰਕੇ ਜਿੰਨਾ ਵੀ ਹੈਗਾ ਸਾਰਾ ਕੁਝ ਜਿਹੜਾ ਇਹ ਘਟਨਾ ਵਾਪਰੀ ਅੱਜ ਸਾਡੇ ਆਪਣਾ ਅਵਤਾਰ ਆ ਮਾੜੀ ਜਗ੍ਹਾ ਤੋਂ ਆ ਮੇਰੀ ਉਂਗਲ ਟੁੱਟ ਗਈ ਆ, ਆਪਣੇ ਮੇਰੇ ਵੀ ਹੋਰ ਸਾਡੇ ਪੰਜ ਸੱਤ ਦਸ ਬੰਦੇ ਜਿਹੜੇ ਉਹ ਜ਼ਖਮੀ ਹੋਏ ਨੇ, ਉਹਨਾਂ ਦੇ ਸੱਟਾਂ ਦੇ ਮੁਤਾਬਕ ਇਹਨਾਂ ਬੰਦਿਆਂ ਨੇ ਸਾਡੇ ਨੇ ਗੁੰਡਾਗਰਦੀ ਕੀਤੀ ਆ। ਸਾਡੇ ਕਾਂਗਰਸੀ ਜਿਹੜੇ ਸਰਪੰਚ ਸੀਗੇ ਉਹਨਾਂ ਨੂੰ ਉਹਨਾਂ ਦੇ ਗਲ ਪਏ ਆ, ਉਹਨਾਂ ਦੇ ਕੁੱਟਿਆ ਗਿਆ, ਉਹਨਾਂ ਦੇ ਤੌਹੀਨ ਕੀਤੀ ਗਈ ਆ, ਕੇਸਾਂ ਦੀ ਬੇਅਦਬੀ ਕੀਤੀ ਗਈ ਆ। ਇਹੋ ਜਿਹੀ ਸਰਕਾਰ ਜਿਹੜੀ ਕਹਿੰਦੀ ਸੀਗੀ ਅਸੀਂ ਪ੍ਰਸ਼ਾਸਨ ਜਿਹੜਾ ਸਰਪੰਚ ਸੀਗੇ ਐਰਕਾਂ ਦੀ ਝੋਲਿਆਂ ਦੇ ਵਿੱਚੋਂ ਨਹੀਂ ਕੱਢਣੇ, ਇਹ ਇਹ ਦਾਅਵਾ ਕਰਦੀ ਸੀ ਅਸੀਂ ਪਚੱਤਰ ਸਾਲਾਂ ਦਾ ਰਿਕਾਰਡ ਤੋੜਾਂਗੇ। ਇਹਨਾਂ ਨੇ ਪਚੱਤਰ ਛੱਡ ਕੇ ਇਹਨਾਂ ਨੇ ਡੇਢ ਤੇ ਐਮਐਲਏ ਦਾ ਵਿਧਾਇਕ ਗੁੰਡੇ ਲੈ ਕੇ ਤੇ ਆਪਣੇ ਆਪ ਰੋੜੇ ਮਾਰਦਾ ਜਿੱਥੇ ਤੇ ਲੋਕਾਂ ਨੂੰ ਜਿਹੜੇ ਮੋਹਤਬਰ ਪਿੰਡਾਂ ਦੇ ਨੇ ਉਹਨਾਂ ਨੂੰ ਗਾਲਾਂ ਕੱਢਦਾ ਸ਼ਰੇਆਮ ਨਜ਼ਰ ਆਇਆ। ਵੀਡੀਓ ਤੁਹਾਨੂੰ ਵਿਖਾ ਦਿੰਦੇ ਆ। ਇੰਨਾ ਮਾੜਾ ਹਾਲ ਹੋ ਗਿਆ ਪ੍ਰਸ਼ਾਸਨ ਦਾ, ਪ੍ਰਸ਼ਾਸਨ ਨੇ ਇੱਕ ਨਹੀਂ ਸੁਣੀ। ਜੇ ਸਾਡੇ ਬੰਦੇ ਲਾਈਨ 'ਚ ਜਾ ਕੇ ਲੱਗੇ ਆ, ਉਹਨਾਂ ਨੇ ਸਾਨੂੰ ਲਾਈਨ ਦੇ ਵਿੱਚ ਕਾਗਜ਼ ਦਾਖਲ ਨਹੀਂ ਹੋਣ ਦਿੱਤੇ। ਅਸੀਂ ਉਤੋਂ ਮਜਬੂਰੀ ਖਾਤਰ ਇੱਥੇ ਆਣ ਕੇ ਧਰਨਾ ਲਾਤਾ ਆ ਕਾਂਗਰਸ ਪਾਰਟੀ ਵੱਲੋਂ। ਹੁਣ ਸਾਰਾ ਕੁਝ ਹੈਗਾ ਜੀ, ਸਾਰਾ ਕੁਝ ਸਾਰਾ ਕੁਝ ਹੈਗਾ, ਸਾਰਾ ਕੁਝ ਤੁਹਾਨੂੰ ਦਿਆਂਗੇ ਜੀ। ਪ੍ਰਸ਼ਾਸਨ ਮਹਿਕਮੇ ਨੂੰ ਸਾਡਾ ਸਾਡੇ ਆਪਣਾ ਹਲਕਾ ਵਿਧਾਇਕ ਸਾਬਕਾ ਸਰਦਾਰ ਸੁਖਪਾਲ ਸਿੰਘ ਭੁੱਲਰ ਜੀ ਜੋ ਦਿਸ਼ਾ ਨਿਰਦੇਸ਼ ਹੋਊਗੀ ਉਹਦੇ ਅੱਗੇ ਪਾਰਟੀ ਦਾ ਜਿਹੜਾ ਕਾਰਵਾਈ ਜਿਹੜੀ ਉਹ ਅੱਗੇ ਕੀਤੀ ਜਾਊਗੀ। ਅਸੀਂ ਇੱਥੇ ਧਰਨੇ ਤੇ ਮੌਜੂਦ ਆ ਸਾਰੇ, ਤੇ ਇੱਕ ਬਾਬਾ ਬੁੱਢਾ ਸਾਹਿਬ ਦੀ ਜਿਹੜੀ ਸੰਗਤ ਆ ਰਹੀ ਆ ਤੇ ਸਾਨੂੰ ਮਜਬੂਰਨ ਉਹਨਾਂ ਨੂੰ ਰਾਹ ਦੇਣਾ ਪੈਣ ਡਿਆ, ਪਰ ਪ੍ਰਸ਼ਾਸਨ ਨੇ ਜੋ ਵੀ ਮਤਲਬ ਕੀਤੀ ਆ, ਪਰ ਅਣਗਹਿਲੀ ਇੰਨੀ ਜ਼ਿਆਦਾ ਵਰਤੀ ਆ। ਕੱਲ ਡੀਸੀ ਸਾਹਿਬ ਸਾਨੂੰ ਭਰੋਸੇ 'ਚ ਲੈ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਭਰੋਸਾ ਹੀ ਲਿਆ ਆ ਕਿ ਪ੍ਰਸ਼ਾਸਨ ਇੱਥੇ ਲਾਇਆ ਜਾਊਗਾ, ਪ੍ਰਸ਼ਾਸਨ ਤੁਹਾਨੂੰ ਲੈ ਕੇ ਜਾਊਗਾ, ਤੁਹਾਨੂੰ ਇਕੱਲੇ ਇਕੱਲੇ ਬੰਦੇ ਨੂੰ ਜਿਹਨੇ ਫਾਰਮ ਭਰਨੇ ਹੋਣਗੇ ਸਰਪੰਚੀ ਮੈਂਬਰੀ ਦੇ ਉਹਨਾਂ ਨੂੰ ਫੋਨ ਕੀਤਾ ਜਾਊਗਾ। ਇਹਦੇ ਉਲਟ ਸਭ ਕੁਝ ਉਲਟ ਹੋ ਗਿਆ। ਇਹਨਾਂ ਨੇ ਮੂਕ ਦਰਸ਼ਕ ਬਣ ਕੇ ਕੋਲ ਖਲੋ ਕੇ ਜਿਹੜੇ ਸਾਡੇ ਮੋਹਤਬਰ ਆ ਉਹਨਾਂ ਦੇ ਗਲ ਪਵਾਏ, ਉਹਨਾਂ ਨੂੰ ਕੁਟਾਇਆ ਗਿਆ। ਆਹ ਵੀਡੀਓ ਚੈੱਕ ਕਰ ਲਓ।
ਆ ਕਾਚੂ ਮਾਰਨ ਪਏ ਆ, ਆਏ ਤੇ ਸਿਰ 'ਚ ਕਿਰਪਾਨ ਠੋਕਿਆ ਜੀ,
ਆਹ ਕਾਚੂ ਮਾਰਨ ਪਏ ਆ। ਆਹ ਦੇਖੋ, ਆਹ ਡੰਡਾ ਵੱਜਾ, ਉਂਗਲ ਮੇਰੀ ਟੁੱਟੀ ਆ। ਆਹ ਆਹ ਦੇਖੋ ਜੀ, ਕੋਈ ਗੱਲ ਨਹੀਂ ਹੈਗੀ।
ਪਿੱਛੇ ਪਿੱਛੇ ਨੂੰ ਤੇ ਗੱਲ ਆਖਰ ਪ੍ਰਸ਼ਾਸਨ ਨਾਲ ਬਾਅਦ ਚ ਲੋਕੇ ਇੱਥੇ ਰੋੜਾ ਮਾਰਿਆ
ਵਾਲੇ ਬੰਦੇ ਅੱਗੇ ਆਓ।
ਵੀਡੀਓ ਵੀਡੀਓ।
ਤੇ ਮੌਕੇ ਨੂੰ ਦੇਖਦੇ ਹੋਏ ਵੱਧ ਤੋਂ ਵੱਧ ਜਿਹੜੀ ਪੁਲਿਸ ਫੋਰਸ, ਜਿਹੜੇ ਸਾਡੇ ਅੱਠ ਅੱਠ ਜਿਹੜੇ ਜ਼ਿਲ੍ਹੇ 'ਚ ਨੋਮੀਨੇਸ਼ਨ ਸੈਂਟਰ ਹੈ, ਵੱਧ ਤੋਂ ਵੱਧ ਫੋਰਸ ਲਗਾਈ ਗਈ ਹੈ।
ਅਨਾਉਂਸਮੈਂਟਸ ਰੈਗੂਲਰਲੀ ਅਸੀਂ ਕਰ ਰਹੇ ਹਾਂ। ਲੋਕਾਂ ਦੇ ਸਹਿਯੋਗ ਨਾਲ ਆਪਾਂ ਜਿਹੜਾ ਇਹਨੂੰ ਵਧੀਆ ਤਰੀਕੇ ਨਾਲ ਕਰਾਵਾਂਗੇ। ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਨੇ ਆਪਣੇ ਨੋਮੀਨੇਸ਼ਨ ਪੇਪਰ ਭਰਨੇ ਹੈ, ਉਹ ਲਾਈਨ ਸਿਰ ਲਾਈਨ 'ਚ ਇੱਕ ਲੜੀਵਾਰ ਜਿਹੜਾ ਨੋਮੀਨੇਸ਼ਨ ਲੈ ਕੇ ਆਪਣਾ ਆਈ ਜਾਣ ਤੇ ਨੋਮੀਨੇਸ਼ਨ ਫਾਈਲ ਕਰਨ ਤੋਂ ਬਾਅਦ ਸਿੱਧਾ ਘਰ ਜਾਣ। ਇੱਥੇ ਅਨਨੈਸੈਸਰੀਲੀ ਖੜ੍ਹੇ ਹੋਣ ਦੀ ਲੋੜ ਨਹੀਂ ਹੈਗੀ ਆ। ਬਾਕੀ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਕੋਈ ਮੁਸ਼ਕਿਲ ਆਉਂਦੀ ਹੈ, ਆਪਣੇ ਨਜ਼ਦੀਕੀ ਪੁਲਿਸ ਅਫਸਰ ਨਾਲ ਤਾਲਮੇਲ ਕਰ ਸਕਦਾ ਹੈ। ਨਹੀਂ, ਬਿਲਕੁਲ, ਉਹ ਅਸੀਂ Social Media ਵੀ ਮੋਨੀਟਰ ਰੈਗੂਲਰਲੀ ਕਰ ਰਹੇ ਹਾਂ ਤੇ ਆਪਣੇ ਵੱਲੋਂ ਵੀ ਅਸੀਂ ਰੈਗੂਲਰ ਜਿਹੜਾ ਸਿਚੁਏਸ਼ਨ ਮੋਨੀਟਰ ਕਰਦੇ ਰਵਾਂਗੇ। ਕਿਸੇ ਤਰੀਕੇ ਦੀ ਜਿਹੜੀ ਅਫਵਾਹ ਹੋਈ, ਉਹ 'ਤੇ ਸਖਤੀ ਨਾਲ ਅਸੀਂ ਜਿਹੜਾ ਉਹ 'ਤੇ ਐਕਸ਼ਨ ਲਵਾਂਗੇ।
ਹੈਗੀ ਆ ਪੰਚਾਇਤੀ ਚੋਣਾਂ ਦੀ, ਅੱਜ ਲਾਸਟ ਦਿਨ ਹੈ ਚਾਰ ਤਰੀਕ। ਇਹ ਤੋਂ ਪਹਿਲਾਂ ਦੋ ਦਿਨ ਛੁੱਟੀਆਂ ਰਹੀਆਂ ਤੇ ਪੇਪਰ ਤਿਆਰ ਕਰਦਿਆਂ ਲੋਕ ਕਾਫੀ ਟਾਈਮ ਲੱਗ ਗਿਆ ਲੋਕਾਂ ਨੂੰ। ਤੇ ਅੱਜ ਇਹ ਸਾਰੇ ਆਪੋ ਆਪਣੇ ਨੋਮੀਨੇਸ਼ਨ ਫਾਰਮ ਭਰਨ ਵਾਸਤੇ ਆਏ ਆ, ਮੈਂਬਰ ਸਾਹਿਬਾਨਾਂ ਦੇ, ਸਰਪੰਚ ਸਾਹਿਬਾਨਾਂ ਦੇ ਪਿੰਡਾਂ ਦੇ ਵਿੱਚੋਂ।
ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਸ਼ੇਖ ਪਿੰਡ ਤੋਂ ਅਸੀਂ ਆਪਣੀ ਸਾਰੀ ਟੀਮ ਦੇ ਨਾਲ ਇੱਥੇ ਪਹੁੰਚੇ ਹਾਂ।
ਇਹ ਅੱਜ ਆਖਰੀ ਦਿਨ ਹੋਣ ਕਰਕੇ ਜਿਹੜਾ ਵਾਹ ਭੀੜ ਲੱਗੀ ਹੈ।
ਬਿਲਕੁਲ ਜੀ, ਅੱਜ ਚਾਰ ਤਰੀਕ ਆਖਰੀ ਦਿਨ ਆ ਤੇ ਲੋਕ ਸਵੇਰ ਤੋਂ ਛੇ ਵਜੇ ਤੋਂ ਆਣ ਕੇ ਬੈਠੇ ਆ। ਹਾਂਜੀ।
ਅਸੀਂ ਭੂਰੇ ਗਿੱਲ ਤੋਂ ਆਏ ਜੀ ਕਾਗਜ਼ ਭਰਨ ਵਾਸਤੇ। ਜਿਹੜੀ ਚੋਣ ਹੋ ਜਾ ਰਹੀ ਹੈ ਪੰਚਾਇਤੀ, ਸਰਪੰਚਾਂ ਦੇ, ਪੰਚਾਂ ਦੇ, ਉਹਦੇ ਆ ਜੀ ਕਾਗਜ਼ ਲੈ ਕੇ ਆਏ ਹਾਂ, ਸੰਗਤ ਨਾਲ ਕਾਗਜ਼ ਭਰਨ ਪਹੁੰਚੇ ਹਾਂ ਜੀ।
ਇਹ ਸਾਰੇ ਕਾਗਜ਼ ਭਰਨ ਵਾਲੇ ਜਿਵੇਂ ਮਾਹੌਲ ਆ?
ਹਾਂਜੀ, ਜਿੰਨੀ ਸੰਗਤ ਖਲੋਤੀ ਹੈ ਜੀ, ਇਹ ਸਾਰੇ ਕਾਗਜ਼ ਲੈ ਕੇ ਆਏ ਆ, ਨਾਲ ਉਹਨਾਂ ਦੇ ਸਮਰਥਕ ਆਏ ਆ, ਨਾਲ ਕੈਂਡੀਡੇਟ ਪਹੁੰਚੇ ਆ ਜੀ। ਜਿਹੜੇ ਸਰਪੰਚ ਪੰਚ ਨੇ, ਉਹ ਸਾਰੇ ਇੱਥੇ ਕਾਗਜ਼ ਭਰਨ ਵਾਸਤੇ ਪਹੁੰਚੇ ਆ ਜੀ।
ਕਿਹੜੇ ਹਲਕੇ ਦੀ ਉਹ ਜਿਹੜੀ VOTING ਇੱਥੇ ਕਾਗਜ਼ ਭਰਨ ਵਾਸਤੇ ਆਏ?
ਇਹ ਜ਼ਿਆਦਾ ਹਲਕਾ ਖਡੂਰ ਸਾਹਿਬ ਤੇ ਤਰਨਤਾਰਨ ਵੀ ਹੈਗਾ ਜੀ, ਹਲਕਾ ਮਿਕਸ ਹੈ ਜੀ। ਲਗਭਗ ਇਹ ਦਸ ਗਿਆਰਾਂ ਖਿੜਕੀਆਂ ਹੈਗੀਆਂ ਜੀ ਜਿਨ੍ਹਾਂ ਤੇ ਫਾਰਮ ਲਏ ਜਾਣਗੇ।